ਇਹ ਸਾਡੇ ਸਕੂਲ ਦੇ ਵਿੱਚ ਮਈ 2021 ਨੂੰ ਇਹਨਾਂ ਨੇ ਜੁਆਇਨ ਕੀਤਾ ਸੀ।
ਤੇ ਸਾਡੇ ਸਕੂਲ ਨੂੰ ਚਾਰ ਚੰਦ ਲਾਏ ਆ। ਬਹੁਤ ਮਿਹਨਤੀ ਅਤੇ ਲਗਨ ਨਾਲ ਕੰਮ ਕਰਦੇ ਆ।
ਉਹ ਕਦੇ ਮੈਂ ਸੋਚ ਵੀ ਨਹੀਂ ਸਕਦਾ ਸੀ ਵੀ ਮੇਰੀ ਇੰਨੀ ਪੁਰਸ਼ਤ ਹੋਊਗੀ ਸਮਾਜ ਦੇ ਵਿੱਚ। ਜਿਹੜੀ ਤਾਂ 5 ਸਾਲ ਤਾਂ ਮੈਂ ਉਸ ਪਿੰਡ 'ਚ ਰਿਹਾ, ਮੇਰੀ ਪੰਚਾਇਤ ਆਪ ਬਦਲੀ ਕਰਾ ਕੇ ਲੈ ਕੇ ਆਈ ਸੀ। ਬਹਿਬਲ ਕਲਾਂ ਨਾ ਪੰਚਾਇਤ ਮੈਨੂੰ ਆਪ ਲੈ ਕੇ ਆਈ ਸੀ ਬਦਲੀ ਕਰਾ ਕੇ, 5 ਦਿਨਾਂ 'ਚ ਬਦਲੀ ਕਰਾ ਲਈ।
ਲੈ ਲਓ ਕੁਰਸੀ। ਇੱਧਰ ਮਾਸਟਰੀ ਲੈਣੀ ਹੋਰ ਕੁਰਸੀ।
ਚਲੋ ਜੀ।
ਵਾਲੇ ਵੀ ਆਉਣੇ ਆ, ਉਹ 'ਚ ਦੂਜੇ ਵੀ ਛੱਡ ਦਿਓ ਲਿਖਣ ਲੁਖਣ ਦਾ ਖਹਿੜਾ, ਮੁੰਡੇ ਕੱਢੋ, ਗਰਾਊਂਡ 'ਚ ਲੈ ਕੇ ਆਓ।
ਸਹੀ ਗੱਲ। ਕੈਪਟਨ ਸਾਹਿਬ, ਇਹ ਬੇਨਤੀ ਜ਼ਰੂਰ ਕਰੂੰਗਾ ਵੀ ਜਿਵੇਂ ਬਾਸਕਟਬਾਲ ਦਾ ਗਰਾਊਂਡ ਹੈ ਤੇ ਬੱਚਿਆਂ ਦਾ ਕੱਦ ਆਪ ਹੀ ਵੱਧ ਜਾਣਾ, ਤੁਸੀਂ ਇੱਥੇ ਰੈਸਲਿੰਗ ਦਾ ਅਖਾੜਾ ਲਵਾਇਆ ਕਰੋ।
ਇਹ ਜੇ ਸੋਚਣ ਵੀ ਆਓ ਬਈ ਮੈਂ ਫੌਜ ਭਰਤੀ ਨੇ ਕਰਾਉਣਾ, ਮੁੰਡੇ ਜਵਾਕ ਨਿਕਲਣ ਲੱਗ ਗਏ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜ੍ਹੇ ਹਾਂ ਜੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਜੀਵਨ ਵਾਲਾ ਜਿਉਣ ਵਾਲਾ ਵਿੱਚ, ਜਿੱਥੇ ਕਿ ਆਮ ਤੌਰ ਤੇ ਤੁਸੀਂ ਵੇਖਿਆ ਹੋਊਗਾ ਮਾਪਿਆਂ ਦਾ, ਮਾਂ ਦਾ ਜਨਮ ਦਿਨ, ਪਿਓ ਦਾ ਜਨਮ ਦਿਨ, ਪਿਤਾ ਦਾ ਜਨਮ ਦਿਨ, ਧੀ ਦਾ ਜਨਮ ਦਿਨ, ਪਰ ਇਸ ਸਕੂਲ ਦੇ ਵਿੱਚ ਅੱਜ ਪ੍ਰੋਫੈਸਰ ਦਾ ਜਨਮ ਦਿਨ ਮਨਾਇਆ ਗਿਆ। ਉਹ ਪ੍ਰੋਫੈਸਰ ਕੌਣ ਹੈ, ਇਸ ਬਾਰੇ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਪਰ ਇਸ ਪਿੰਡ ਜੀਵਨ ਵਾਲਾ ਦੇ ਜੋ ਮੋਹਤਬਰ ਸੱਜਣ ਸਾਰੇ ਖੜ੍ਹੇ ਆ, ਪਿੰਡ ਦੇ ਪਤਵੰਤੇ ਖੜ੍ਹੇ ਆ, ਮਹਾਨ ਸ਼ਖਸੀਅਤਾਂ। ਜੇਕਰ ਹੋਰ ਵੀ ਪਿੰਡ ਵਿੱਚ ਕਿਸੇ ਨੂੰ ਪਤਾ ਲੱਗਦਾ ਤਾਂ ਇਹ ਇਕੱਠ ਅੱਜ ਬਹੁਤ ਭਾਰੀ ਹੋ ਜਾਣਾ ਸੀਗਾ। ਇਹਨਾਂ ਨੂੰ ਪਤਾ ਜਦੋਂ ਲੱਗਿਆ ਕਿ ਇਸ ਪ੍ਰੋਫੈਸਰ ਸਾਹਿਬ ਦਾ ਅੱਜ ਜਨਮ ਦਿਨ ਆ, ਇਹਨਾਂ ਨੇ ਸਾਡੇ ਨਾਲ ਮੌਜੂਦ ਸਰਪੰਚ ਸਾਹਿਬ ਆ, ਸਾਰੇ ਪਿੰਡ ਦੇ ਪਤਵੰਤੇ ਕੈਪਟਨ ਮੁਖਤਿਆਰ ਸਿੰਘ ਜੀ ਖੜ੍ਹੇ ਆ, ਸਾਰੇ ਮੈਂਬਰ ਪੰਚਾਇਤ, ਜਿੰਨੇ ਵੀ ਸਮਾਜ ਸੇਵੀ ਅੱਜ ਸਾਰੇ ਇੱਥੇ ਪਹੁੰਚੇ ਆ। ਜਿਵੇਂ ਜਿਵੇਂ ਪਤਾ ਲੱਗਾ ਇਹਨਾਂ ਨੂੰ, ਤੇ ਅੱਜ ਇੱਥੇ ਇਹਨਾਂ ਨੂੰ ਸਨਮਾਨਿਤ ਕਰਨ ਲਈ ਪਹੁੰਚੇ ਆ, ਜਿੱਥੇ ਅੱਜ ਪੌਦੇ ਵੀ ਲਾਏ ਜਾਣਗੇ ਇਹਨਾਂ ਦੀ ਯਾਦ ਵਿੱਚ। ਇਹਨਾਂ ਵੱਲੋਂ ਕੀਤੇ ਕੰਮਾਂ ਦੀ ਸ਼ਲਾਘਾ ਕਰਦੇ ਹਾਂ ਅਤੇ ਕੇਕ ਕੱਟਿਆ ਗਿਆ।
ਇਹ ਸਾਡੇ ਸਕੂਲ ਦੇ ਵਿੱਚ ਮਈ 2021 ਨੂੰ ਇਹਨਾਂ ਨੇ ਜੁਆਇਨ ਕੀਤਾ ਸੀ ਤੇ ਬਹੁਤ ਸਾਰੀਆਂ ਤਰੁੱਟੀਆਂ ਤਾਂ ਕਮੀਆਂ ਸਕੂਲ ਦੇ ਵਿੱਚ ਸੀਗੀਆਂ।
ਜਦੋਂ ਇਹਨਾਂ ਨੇ ਆ ਕੇ ਸਾਡੇ ਨਾਲ ਪੰਚਾਇਤ ਨਾਲ, ਨਗਰ ਨਿਵਾਸੀਆਂ ਨਾਲ ਸੰਪਰਕ ਕੀਤਾ ਵੀ ਸਕੂਲ ਦੇ ਵਿੱਚ ਆ ਕਮੀਆਂ ਤਰੁੱਟੀਆਂ, ਵੀ ਮੈਂ ਇਹਨਾਂ ਨੂੰ ਸੇਵਾ ਕਰਕੇ ਦੂਰ ਕਰਨਾ ਚਾਹੁੰਦਾ ਤੇ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਸਭ ਤੋਂ ਪਹਿਲਾਂ ਰਸਤੇ ਦੀ ਗੱਲ ਚੱਲੀ, ਰਸਤਾ ਜਿਹੜਾ ਕੱਚਾ ਸੀ ਸੜਕ ਤੋਂ ਲੈ ਕੇ ਸਕੂਲ ਦੇ ਕਮਰਿਆਂ ਤੱਕ, ਅਸੀਂ ਇਹਨਾਂ ਦੇ ਸਹਿਯੋਗ ਨਾਲ ਪੰਚਾਇਤ ਵੱਲੋਂ ਉਹ ਪੱਕਾ ਕੀਤਾ। ਪ੍ਰਾਇਮਰੀ ਸਕੂਲ ਦਾ ਜਿਹੜਾ ਰਸਤਾ ਸਰਕਾਰੀ ਹਾਈ ਸਕੂਲ ਨੂੰ ਹੁੰਦਾ ਸੀ, ਉਹ ਵੀ ਕੱਚਾ ਸੀ, ਉਹਨੂੰ ਵੀ ਪੱਕਾ ਕੀਤਾ ਔਰ ਪਾਰਕ ਬਣਾਇਆ। ਸਕੂਲ ਦੇ ਕਮਰਿਆਂ ਦੇ ਪਿਛਲੇ ਪਾਸੇ ਇਹਨਾਂ ਨੇ ਸਾਡੇ ਕੋਲ ਮੰਗ ਰੱਖੀ ਵੀ ਚਾਰ ਚੁਫੇਰੇ ਇੰਟਰਲੋਕ ਲਾਉਣੀ ਹੈ, ਉਹ ਵੀ ਅਸੀਂ ਲਾਈ। ਔਰ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ ਲੜਕੀਆਂ ਦੇ ਬਾਥਰੂਮ, ਲੜਕਿਆਂ ਦੇ ਬਾਥਰੂਮ, ਕਮਰਿਆਂ ਦੇ ਵਿੱਚ ਬਹੁਤ ਹੀ ਬੁਰੀ ਹਾਲਤ ਸੀ ਜਿਹੜੀ, ਇਹਨਾਂ ਨੇ ਸੁਧਾਰ ਕੀਤਾ। ਪਹਿਲਾਂ ਵਾਲੇ ਸਟਾਫ ਨੇ ਵੀ ਕਾਫੀ ਕੰਮ ਕੀਤਾ, ਪਰ ਇਹਨਾਂ ਨੇ ਬਹੁਤ ਜ਼ਿਆਦਾ ਲਗਨ ਤੇ ਮਿਹਨਤ ਨਾਲ ਪਿੰਡ ਦੇ ਜਿਹੜੇ ਸਕੂਲ ਨੂੰ ਜ਼ਿਲ੍ਹੇ ਦੇ ਵਿੱਚ ਮੋਹਰੀ ਸਕੂਲਾਂ 'ਚ ਲੈ ਕੇ ਆਂਦਾ। ਤਰਸੇਮ ਸਿੰਘ ਬਰਾੜ, ਸਰਪੰਚ, ਪਿੰਡ ਜਿਉਣ ਵਾਲਾ, ਅੱਜ ਆਤਮਾ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸ਼ਰੀਕ ਹੁੰਦਾ ਹੋਇਆ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਪਰਮਾਤਮਾ ਇਹਨਾਂ ਦੀ ਉਮਰ ਲੰਮੀ ਕਰੇ, ਹਮੇਸ਼ਾ ਇਹਨਾਂ ਨੂੰ ਸਕੂਲ ਵਿੱਚ ਸੇਵਾ ਕਰਨ ਦੀ ਬਲ, ਬੁੱਧੀ ਔਰ ਤਾਕਤ ਬਖਸ਼ੇ।
ਮਾਸਟਰ ਆਤਮਾ ਸਿੰਘ ਜੀ ਨੂੰ ਅਸੀਂ ਬਹੁਤ ਬਹੁਤ ਜਨਮ ਦਿਨ ਦੀ ਵਧਾਈ ਦਿੰਦੇ ਹਾਂ। ਮੈਂ ਕੈਪਟਨ ਮੁਖਤਿਆਰ ਸਿੰਘ, ਪਿੰਡ ਜਿਉਣ ਵਾਲਾ ਤੋਂ।
ਮੈਂ ਸਰਜੀਤ ਸਿੰਘ, ਪਿੰਡ ਜਿਉਣ ਵਾਲਾ ਦਾ ਵਾਸੀ। ਅੱਜ ਪ੍ਰੋਫੈਸਰ ਆਤਮਾ ਸਿੰਘ ਜੀ ਦੇ ਜਨਮ ਦਿਨ ਦੀ ਵਿੱਚ ਖੁਸ਼ੀ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪ੍ਰੋਫੈਸਰ ਆਤਮਾ ਸਿੰਘ ਜਿਹੜੇ ਹੈਗੇ ਆ, ਜਦੋਂ ਦੇ ਸਾਡੇ ਪਿੰਡ ਵਿੱਚ ਆਏ ਆ ਤੇ ਸਾਡੇ ਸਕੂਲ ਨੂੰ ਚਾਰ ਚੰਦ ਲਾਏ ਆ। ਬਹੁਤ ਮਿਹਨਤੀ ਅਤੇ ਲਗਨ ਨਾਲ ਕੰਮ ਕਰਦੇ ਆ, ਜੋ ਕਿ ਉਹ ਆਪਾਂ ਜਿਵੇਂ ਆਪਣਾ ਘਰ ਦਾ ਕੰਮ ਕਰਦੇ ਆ, ਕੋਈ ਛੁੱਟੀ ਨਹੀਂ ਦੇਖਦੇ, ਕੋਈ ਐਤਵਾਰ ਨਹੀਂ ਦੇਖਦੇ। ਜਦੋਂ ਵੀ ਇਹਨਾਂ ਦਾ ਵੇਖੀਏ, ਇਹ ਸਕੂਲ ਦੇ ਵਿੱਚ ਹਾਜ਼ਰੀ ਹੁੰਦੇ ਆ।
ਮੈਂ ਹਾਕਮ ਸਿੰਘ, ਮੈਂਬਰ ਪੰਚਾਇਤ, ਸਰਦਾਰ ਆਤਮਾ ਸਿੰਘ ਨੂੰ ਸ਼ੁਭ ਕਾਮਨਾਵਾਂ ਭੇਜ ਦੇ ਰਿਹਾ ਹਾਂ, ਕਿਉਂਕਿ ਇਹਨਾਂ ਦਾ ਜਨਮ ਦਿਨ ਹੈ। ਮੈਂ ਇਹ ਸੋਚ ਰਿਹਾ ਕਿ ਮੇਰਾ ਖਿਆਲ ਇਹ ਪਹਿਲਾ ਚਾਂਸ ਹੈ ਜਿਹੜਾ ਕਿ ਅਧਿਆਪਕ ਦਾ ਸਕੂਲ ਦੇ ਵਿੱਚ ਜਨਮ ਦਿਨ ਮਨਾਇਆ ਜਾ ਰਿਹਾ, ਕਿਉਂਕਿ ਇਹ ਵੀ ਇੱਕ ਵਿਲੱਖਣ ਗੱਲ ਹੈ, ਪਰ ਇਹਨਾਂ ਦੀ ਕੋਈ ਦੇਣ ਹੈ ਸਕੂਲ ਨੂੰ।
ਮੈਂ ਸਕੂਲ ਦੇ ਸਟਾਫ ਵੱਲੋਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ।
ਮੈਂ ਬਲਦੇਵ ਸਿੰਘ ਬਰਾੜ, ਪਿੰਡ ਜਿਉਣ ਵਾਲਾ। ਮੈਂ ਇਹਨਾਂ ਨੂੰ, ਆਤਮਾ ਸਿੰਘ ਮਾਸਟਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ ਜਨਮ ਦਿਨ ਤੇ। ਇਹ ਛੁੱਟੀਆਂ ਦੇ ਵਿੱਚ ਵੀ ਬਹੁਤ ਵਧੀਆ ਕੰਮ ਕੀਤਾ। ਪਹਿਲਾਂ ਸਰਪੰਚ ਸਾਹਿਬ ਨੇ ਦੱਸਿਆ, ਪਹਿਲਾਂ ਤੋਂ ਹੀ ਲਗਨ ਹੈ ਇਹਨਾਂ ਨੂੰ। ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਇਹਨਾਂ ਨੂੰ ਲਗਨ ਰੱਖੀ ਰੱਖੇ। ਸਾਡੇ ਪਿੰਡ ਨੂੰ ਵੀ ਸਾਰਾ ਇੱਕ ਸਹਿਯੋਗ ਕਰਕੇ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ।
ਆਤਮਾ ਸਿੰਘ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ ਹੈ, ਸਭ ਨੂੰ ਪਤਾ ਹੈ ਜੋ ਕੰਮ ਹੋ ਰਹੇ ਹੈ। ਜੇ ਕੰਮ ਗਿਣਾਉਣ ਲੱਗੀਏ ਤਾਂ ਬਹੁਤ, ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਹੈ, ਬਹੁਤ ਜ਼ਿਆਦਾ ਹੋ ਜਾਣਗੇ। ਬਾਕੀ ਦੇਖੇ ਤੋਂ ਹੀ ਪਤਾ ਲੱਗ ਜਾਂਦਾ ਵੀ ਜੋ ਹੋ ਰਿਹਾ ਹੈ।
ਮਾਸਟਰ ਆਤਮਾ ਸਿੰਘ ਜੀ ਇੱਕ ਬਹੁਤ ਹੀ ਮਿਹਨਤੀ ਇਨਸਾਨ ਨੇ। ਉਹ ਅਕਸਰ ਹੀ ਛੁੱਟੀਆਂ ਵਿੱਚ, ਜਿਵੇਂ ਹੁਣ ਜੂਨ ਮਹੀਨਾ ਚੱਲ ਰਿਹਾ, ਤੇ ਉਹ ਅੱਜ ਵੀ ਇੱਥੇ ਜਿਹੜੀ ਉਹ ਮਿਹਨਤ ਕਰ ਰਹੇ ਆ। ਅੱਜ ਉਹਨਾਂ ਦੇ ਜਨਮ ਦਿਨ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਉਹਨਾਂ ਨੂੰ ਵਧਾਈ ਦਿੱਤੀ ਹੈ।
ਸਰਦਾਰ ਆਤਮਾ ਸਿੰਘ ਪ੍ਰੋਫੈਸਰ, ਸਾਡੇ ਸੀਨੀਅਰ ਸੈਕੰਡਰੀ ਸਕੂਲ ਜੀਵਨਵਾਲਾ ਵਿਖੇ ਇਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇਹਨਾਂ ਦੀ ਸਾਡੇ ਸਕੂਲ ਨੂੰ ਕਾਫੀ ਦੇਣ ਹੈ। 3-4 ਸਾਲ ਤੋਂ ਇਹਨਾਂ ਨੇ ਸਕੂਲ ਨੂੰ ਆਪਣਾ ਅਲੱਗ ਸੇ ਦਿੱਖ ਦਿੱਤੀ ਹੈ।
ਤੇ ਮੈਂ ਇੱਕ ਵਾਰ ਅੱਜ ਫੇਰ ਪਿੰਡ ਵਾਸੀਆਂ ਦਾ ਤਾਂ ਸਮਾਜ ਸੇਵੀ ਸੰਸਥਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਜਨਮ ਦਿਨ ਮਨਾ ਕੇ ਤੇ ਸਨਮਾਨ ਕਰਕੇ ਮੈਨੂੰ ਮਾਣ ਬਖਸ਼ਿਆ ਹੈ।
ਅੱਜ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਜੀ ਪ੍ਰੋਫੈਸਰ ਆਤਮਾ ਸਿੰਘ। ਪ੍ਰੋਫੈਸਰ ਆਤਮਾ ਸਿੰਘ ਜੀ, ਇੱਕ ਤੁਹਾਨੂੰ ਸਵਾਲ ਆ, ਕਿਉਂਕਿ ਹੋਰ ਵੀ ਤੁਹਾਡੇ ਨਾਲ ਦੇ ਪ੍ਰੋਫੈਸਰ ਆ, ਕੋਈ ਪ੍ਰੋਫੈਸਰ ਕੁੱਲੂ ਮਨਾਲੀ ਗਿਆ, ਕੋਈ ਸ਼ਿਮਲੇ ਗਿਆ ਘੁੰਮਣ ਫਿਰਨ, ਤੁਹਾਨੂੰ ਛੁੱਟੀਆਂ ਮਿਲੀਆਂ। ਤੁਸੀਂ ਇਹਨਾਂ ਛੁੱਟੀਆਂ ਦੇ ਦੌਰਾਨ ਵੀ ਇਸ ਸਕੂਲ ਦੇ ਵਿੱਚ, ਇਸ ਸਕੂਲ ਦੇ ਗਰਾਊਂਡ ਵਿੱਚ ਗਮਲਿਆਂ ਦਾ ਕੰਮ ਕਰਵਾਉਂਦੇ, ਰੰਗ ਦਾ ਕੰਮ ਕਰਾਉਂਦੇ, ਪੌਦੇ ਲਵਾਉਂਦੇ ਅਕਸਰ ਹੀ ਵੇਖੇ ਜਾ ਸਕਦੇ। ਕੀ ਕਾਰਨ ਆ ਕਿ ਤੁਹਾਡੀ ਤਨਖਾਹ ਕੋਈ ਜ਼ਿਆਦਾ ਦੂਜੇ ਪ੍ਰੋਫੈਸਰਾਂ ਨਾਲੋਂ ਜਾਂ ਤੁਹਾਡਾ ਸ਼ੌਂਕ ਆ, ਕੀ ਗੱਲ ਆ ਸਾਰੀ ਇਹ?
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਾਇਆ, ਇਸ ਦੇ ਕਾਬਲ ਬਣਾਇਆ। ਉਹ ਕਦੇ ਮੈਂ ਸੋਚ ਵੀ ਨਹੀਂ ਸਕਦਾ ਸੀ ਵੀ ਮੇਰੀ ਇੰਨੀ ਪੁਰਸ਼ਤ ਹੋਊਗੀ ਸਮਾਜ ਦੇ ਵਿੱਚ। ਉਹ ਇਸ ਦੀ ਦੇਣ ਜੋ ਹੈ ਉਹ ਪਰਮਾਤਮਾ ਹੈ, ਤਾਂ ਜਾਂ ਜਿਸ ਥਾਂ ਮੈਂ ਡਿਊਟੀ ਦਿੱਤੀ ਹੈ ਉਸ ਪਿੰਡ ਦੇ ਵਾਸੀ ਹੈ ਜਾਂ ਸਮਾਜ ਸੇਵੀ ਸੰਸਥਾਵਾਂ ਹੈ, ਜਿਨ੍ਹਾਂ ਨੇ ਮੇਰੇ ਕੰਮਾਂ ਨੂੰ ਦੇਖਦੇ ਇਸ ਦੀ ਪ੍ਰੋੜਤਾ ਕਰਦੇ ਹੋਏ ਅੱਜ ਜਨਮ ਦਿਨ ਮਨਾ ਕੇ ਮੈਨੂੰ ਇੱਕ ਇੰਨੀ ਜ਼ਿਆਦਾ ਖੁਸ਼ੀ ਬਖਸ਼ੀ ਹੈ ਜਿਸ ਦਾ ਮੈਂ ਅੰਦਾਜ਼ਾ ਵੀ ਨਹੀਂ ਲਾ ਸਕਦਾ। ਕਦੇ ਸੋਚਿਆ ਨਹੀਂ ਹੋਣਾ ਵੀ ਸਕੂਲ ਦੇ ਵਿੱਚ ਵੀ ਇਸ ਤਰ੍ਹਾਂ ਵੀ ਇੱਕ ਅਧਿਆਪਕ ਦਾ ਜਨਮ ਦਿਨ ਮਨਾਇਆ ਜਾ ਸਕਦਾ ਹੈ। ਮੈਂ ਜਿਸ ਦਿਨ ਜੁਆਇਨ ਕੀਤਾ ਸੀਗਾ ਤਾਂ ਉਸ ਦਿਨ ਤੋਂ ਸ਼ੁਰੂਆਤ ਕੀਤੀ ਸੀ। ਮੈਂ ਸੋਚਦਾ ਸੀ ਵੀ ਸਕੂਲ ਹੈ ਜਿਹੜੇ ਉਹ ਕਿਉਂ ਨਹੀਂ ਵਧੀਆ ਹੋ ਸਕਦੇ ਸਰਕਾਰੀ, ਪਰ ਪਰਮਾਤਮਾ ਨੇ ਐਸੀ ਲਗਨ ਲਾਈ ਕਿਉਂਕਿ ਉਸ ਨੇ ਡਿਊਟੀ ਸੌਂਪੀ ਹੋਈ ਸੀ ਤੇ ਮੈਂ ਉਸ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਣ ਵਾਸਤੇ ਆਪਦੇ ਵੱਲੋਂ ਕੋਈ ਵੀ ਕਸਰ ਨਹੀਂ ਰਹਿਣ ਦਿੰਦਾ, ਕਿਉਂਕਿ ਜੋ ਲੋਕਾਂ ਦਾ ਪਿਆਰ ਹੈ ਉਹ ਆਪਣੇ ਆਪ ਵਿੱਚ ਇੱਕ ਵਿਲੱਖਣ ਪਿਆਰ ਹੈ। ਕਿਉਂਕਿ ਜਦੋਂ ਪੈਸੇ ਦੀ ਲੋੜ ਪੈਂਦੀ ਹੈ ਤਾਂ ਮੈਂ ਦਾਨੀਆਂ ਨਾਲ ਤਾਲਮੇਲ ਕਰਦਾ ਤਾਂ ਉਹ ਇੰਨਾ ਜ਼ਿਆਦਾ ਮਾਣ ਬਖਸ਼ਦੇ ਹੈ, ਤਾਂ ਉਸ ਪੈਸੇ ਨੂੰ ਲਾਉਣ ਵਾਸਤੇ ਮੈਂ ਦਿਨ ਰਾਤ ਇੱਕ ਕਰਕੇ ਉਸ ਕਰਜ਼ ਨੂੰ ਉਤਾਰ ਰਿਹਾ। ਮੈਂ ਤਾਂ ਇਹੀ ਅਪੀਲ ਕਰਦਾ ਵੀ ਲੋਕਾਂ ਨੂੰ ਸਕੂਲਾਂ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ। ਇਹਨਾਂ ਨੂੰ ਦਿਨ ਇੱਕ ਰਾਤ ਕਰਕੇ ਆਪਣੀ ਉੱਪਰ ਮੰਜ਼ਿਲ ਵੱਲ ਲੈ ਕੇ ਜਾਣੀ ਚਾਹੀਦਾ। ਜੇਕਰ ਸਿੱਖਿਆ ਹੈ ਤਾਂ ਸਭ ਕੁਝ ਹੈ, ਸਿੱਖਿਆ ਦੇ ਬਿਨ ਸਭ ਕੁਝ ਅਧੂਰਾ ਹੈ। ਤਾਂ ਸਾਡੀ ਸਿੱਖਿਆ ਜਿਹੜੀ ਹੈ ਤੇ ਸਿਹਤ ਸਹੂਲਤਾਂ ਉਹ ਪਹਿਲ ਦੇ ਆਧਾਰ 'ਤੇ ਪੂਰੀਆਂ ਹੋਣੀਆਂ ਚਾਹੀਦੀਆਂ। ਇੱਕ ਜੇ ਚੰਗਾ ਸਮਾਜ ਸਿਰਜਣਾ ਤਾਂ ਸਾਨੂੰ ਸਿੱਖਿਆ ਦੀ ਪਹਿਲਾਂ ਲੋੜ ਹੈ, ਉਹਨੂੰ ਪਹਿਲ ਦੇ ਆਧਾਰ ਤੇ ਜੋ ਅਧੂਰੇ ਕੰਮ ਹੈ ਸਕੂਲ ਦੇ, ਉਹਨਾਂ ਨੂੰ ਪਹਿਲਾਂ ਨੇਪਰੇ ਪਹਿਲ ਦੇਣੀ ਚਾਹੀਦੀ ਹੈ। ਤਾਂ ਉਸ ਤੋਂ ਬਾਅਦ ਅਸੀਂ ਆਪਣੇ ਆਪ ਹੀ ਜਿਹੜੀਆਂ ਕਮੀਆਂ ਉਹ ਦੂਰ ਕਰਕੇ ਇੱਕ ਨੰਬਰ ਦਾ ਸਮਾਜ ਸਿਰਜ ਸਕਾਂਗੇ। ਧੰਨਵਾਦ ਜੀ।
ਸੋ ਧੰਨਵਾਦ ਜੀ।
ਜੋ ਅੱਜ ਗਰਾਊਂਡ ਦੇ ਵਿਚਕਾਰ ਅਸੀਂ ਖੜ੍ਹੇ ਹਾਂ ਸਮੁੱਚਾ ਪਿੰਡ ਵਾਸੀ, ਤਾਂ ਇਹ ਛੁੱਟੀਆਂ ਦੇ ਦੌਰਾਨ ਹੀ ਲਗਾਤਾਰ ਕੰਮ ਚੱਲ ਰਿਹਾ ਹੈ। ਇਸ ਦੀ ਦੇਖ ਰੇਖ ਜਿਹੜੀ ਹੈ ਉਹ ਮੈਂ ਕਰਦਾ ਰਿਹਾ। ਤਾਂ ਜੋ ਸਮੱਸਿਆਵਾਂ ਸਾਨੂੰ ਲੋੜ ਪੈਣ 'ਤੇ ਆਉਂਦੀਆਂ ਸੀਗੀਆਂ ਤਾਂ ਉਹ ਪਿੰਡ ਵਾਸੀਆਂ ਤੋਂ ਨਾਲ ਮਿਲ ਕੇ ਪੂਰੀਆਂ ਕਰ ਲਈਆਂ ਜਾਂਦੀਆਂ ਸੀ। ਜਦੋਂ ਵੀ ਕੋਈ ਇਸ ਸੰਬੰਧੀ ਮੁਸ਼ਕਲ ਆਉਂਦੀ ਸੀ ਮੈਨੂੰ, ਤਾਂ ਦਾਨੀ ਪੁਰਸ਼ਾਂ ਨਾਲ ਜਾਂ ਕਿਸੇ ਨਾਲ ਵੀ ਮਿਲ ਕੇ ਉਸ ਕੰਮ ਨੂੰ ਨੇਪਰੇ ਚਾੜ੍ਹ ਲਈਦਾ ਸੀਗਾ। ਤਾਂ ਮੈਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ, ਸਾਡੇ ਸਮੁੱਚੇ ਸਟਾਫ ਦਾ ਵੀ, ਕਿਉਂਕਿ ਇਹਨਾਂ ਨੇ ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਨੂੰ ਅੱਗੇ ਲਿਜਾਣ ਵਿੱਚ ਪੂਰਨ ਯੋਗਦਾਨ ਪਾਇਆ ਹੈ ਤੇ ਵਿਸ਼ਵਾਸ ਦਿਵਾਉਂਦੇ ਪਿੰਡ ਵਾਸੀ ਵੀ ਤੇ ਸਮੁੱਚਾ ਸਟਾਫ ਵੀ ਕਿ ਇਸ ਨੂੰ ਅਸੀਂ ਅੱਗੇ ਲਿਆਉਣ ਵਿੱਚ ਤੇਰੇ ਨਾਲ ਹਰ ਵਕਤ ਖੜ੍ਹੇ ਹਾਂ। ਸਾਡੇ ਦਰਮਿਆਨ ਸਰਦਾਰ ਮੁਖਤਿਆਰ ਸਿੰਘ ਕੈਪਟਨ ਸਾਹਿਬ, ਜੋ ਸਮਾਜ ਦੇ ਵਿੱਚ ਤਾਂ ਸੇਵਾ ਕਰਕੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਪਿੰਡ ਵਿਖੇ ਹੀ ਰਹਿ ਰਹੇ ਹਨ, ਤੇ ਮੈਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਬੱਚਿਆਂ ਨੂੰ ਕਸਰਤ ਕਰਾ ਕੇ ਦੇਸ਼ ਦੇ ਰਾਖੇ ਬਣਾਉਣ ਵਾਸਤੇ ਬੱਚਿਆਂ ਦੀ ਅਗਵਾਈ ਕਰਨਗੇ, ਤਾਂ ਉਹਨਾਂ ਨੂੰ ਇਹ ਫੌਜ ਜਾਂ ਪੁਲਿਸ ਦੇ ਵਿੱਚ ਆਪਣੇ ਪੁਰਾਣੇ ਗੁਰਾਂ ਤੋਂ ਦਾਤ ਦੇ ਕੇ ਅੱਗੇ ਲਿਜਾਣ ਵਾਸਤੇ ਆਪਣਾ ਪੂਰਨ ਯੋਗਦਾਨ ਪਾਉਣਗੇ।